ਅੱਜ ਦੀ ਇਸ ਬਹੁਤ ਹੀ ਭਾਵਮਈ ਮਹਿਫਲ ਸਮਾਗਮ ਸਮਾਰੋਹ ਵਿੱਚ ਜੁੜੀਆਂ ਸ਼ਖਸੀਅਤਾਂ। ਮੇਰਾ ਗੀਤ ਹੈ, ਪੁੱਤ ਖਾਣੀ ਜੰਗ ਨਾ ਲੱਗੇ, ਚੂੜੇ ਭੰਨ ਕੇ ਨਾ ਰੋਣ ਮੁਟਿਆਰਾਂ। ਵਿਹੜੇ ਖੇੜੇ ਰਹਿਣ ਵਸਦੇ, ਫੌਜੀ ਘਰੀਂ ਨਾ ਮੁੜਨ ਵਣਤਾਰਾਂ। ਇਹ ਸਹਾਇਕ ਡਾਇਰੈਕਟਰ ਭਾਸ਼ਾ ਵਿਭਾਗ ਦੇ ਜਿਹੜੇ ਪਿੱਛੇ ਰਿਟਾਇਰ ਹੋਏ ਨੇ, ਧਰਮ ਕੰਮਿਆਣਾ, ਉਹਨਾਂ ਦੀ ਰਚਨਾ ਹੈ, ਉਹ ਸਾਂਝੀ ਕਰ ਰਿਹਾ ਤੁਹਾਡੇ ਨਾਲ। ਪੁੱਤ ਖਾਣੀ ਜੰਗ ਨਾ ਲੱਗੇ, ਚੂੜੇ ਭੰਨ ਕੇ ਨਾ ਰੋਣ ਮੁਟਿਆਰਾਂ। ਓ ਪੁੱਤ ਖਾਣੀ ਜੰਗ ਨਾ ਲੱਗੇ, ਚੂੜੇ ਭੰਨ ਕੇ ਨਾ ਰੋਣ ਮੁਟਿਆਰਾਂ। ਵਿਹੜੇ ਖੇੜੇ ਰਹਿਣ ਵਸਦੇ, ਫੌਜੀ ਘਰੀਂ ਨਾ ਮੁੜਨ ਵਣਤਾਰਾਂ। ਓ ਵਿਹੜੇ ਖੇੜੇ ਰਹਿਣ ਵਸਦੇ। ਜਦੋਂ ਕਿਤੇ ਜੰਗ ਲੱਗਦੀ, ਰੁੱਸ ਜਾਂਦੇ ਨੇ ਘਰਾਂ ਸੰਗ ਹਾਸੇ। ਚੀਕਾਂ ਕੁਰਲਾਟਾਂ ਕੀਰਨੇ ਪਾਉਂਦੀ ਦਿਸਦੀ ਲੁਕਾਈ ਚਾਰੇ ਪਾਸੇ। ਮੌਤ ਹੈ ਮਨੁੱਖਤਾ ਦੀ, ਜਿੱਤਾਂ ਕਾਹਦੀਆਂ ਕਾਹਦੀਆਂ ਹਾਰਾਂ। ਓ ਪੁੱਤ ਖਾਣੀ ਜੰਗ ਨਾ ਲੱਗੇ, ਚੂੜੇ ਭੰਨ ਕੇ ਨਾ ਰੋਣ ਮੁਟਿਆਰਾਂ। ਹਾਂ, ਵਿਹੜੇ ਖੇੜੇ ਰਹਿਣ ਵਸਦੇ। ਐਟਮਾਂ ਨੂੰ ਅੱਗ ਲੱਗ ਜੇ, ਇਹ ਨਾ ਅੱਗ ਹੈ ਧਰਤ ਨੂੰ ਲਾਉਣੀ। ਸੋਨੇ ਦੇ ਵਪਾਰੀਆਂ ਨੇ ਸੁੱਚੀ ਮਹਿਕ ਹੈ ਫੁੱਲਾਂ ਤੋਂ ਖੋਹ ਲੈਣੀ। ਆਲ੍ਹਣੇ ਚੋਂ ਬੋਟ ਚੀਖਦੇ, ਆਲ੍ਹਣੇ ਚੋਂ ਬੋਟ ਚੀਖਦੇ, ਜਦੋਂ ਲੰਘਣ ਜਹਾਜ਼ਾਂ ਦੀਆਂ ਡਾਰਾਂ। ਹਾਂ ਪੁੱਤ ਖਾਣੀ ਜੰਗ ਨਾ ਲੱਗੇ, ਚੂੜੇ ਭੰਨ ਕੇ ਨਾ ਰੋਣ ਮੁਟਿਆਰਾਂ। ਹਉ ਵਿਹੜੇ ਖੇੜੇ ਰਹਿਣ ਵਸਦੇ, ਸ਼ਾਲਾ ਜੁਗ ਜੁਗ ਜੀਣ ਇਹ ਬਹਾਰਾਂ। ਮਿਹਨਤਾਂ ਦਾ ਮੁੱਲ ਮਿਲ ਜੇ, ਭੁੱਖਾ ਕਿਰਤੀ ਕੋਈ ਨਾ ਹੋਵੇ। ਐਸਾ ਕੋਈ ਸੂਰਜ ਚੜ੍ਹੇ, ਕਾਲੇ ਵਰਕੇ ਨਸੀਬਾਂ ਵਾਲੇ ਧੋਵੇ। ਓ ਐਸਾ ਕੋਈ ਸੂਰਜ ਚੜ੍ਹੇ, ਕਾਲੇ ਵਰਕੇ ਨਸੀਬਾਂ ਵਾਲੇ ਧੋਵੇ। ਓ ਮੌਤ ਪਵੇ ਪੱਤਝੜ ਨੂੰ, ਓ ਮੌਤ ਪਵੇ ਪੱਤਝੜ ਨੂੰ, ਸ਼ਾਲਾ ਜੁਗ ਜੁਗ ਜੀਣ ਏ ਬਹਾਰਾਂ। ਓ ਬੰਦੇ ਖਾਣੀ ਜੰਗ ਨਾ ਲੱਗੇ, ਚੂੜੇ ਭੰਨ ਕੇ ਨਾ ਰੋਣ ਮੁਟਿਆਰਾਂ। ਹਾਂ, ਵਿਹੜੇ ਖੇੜੇ ਰਹਿਣ ਵਸਦੇ। ਹੱਦਾਂ ਬੰਨੇ ਮੁੱਕਣ ਸਭੇ, ਸਾਰੀ ਧਰਤ ਦੇਸ ਇੱਕ ਹੋਵੇ। ਖੁਦੀ ਨੂੰ ਖੁਦਾ 'ਚ, ਓ ਖੁਦੀ 'ਚ ਖੁਦਾ ਨੂੰ ਭੁੱਲ ਕੇ, ਕੋਈ ਨਾ ਧਰਤੀ ਨੂੰ ਖੂਨ 'ਚ ਡਬੋਵੇ। ਓ ਧਰਮ ਜਿੱਤ ਹੋਵੇ ਸੱਚ ਦੀ, ਧਰਮ ਜਿੱਤ ਹੋਵੇ ਸੱਚ ਦੀ, ਸਦਾ ਮਿਲਣ ਕੂੜ ਨੂੰ ਹਾਰਾਂ। ਓ ਪੁੱਤ ਖਾਣੀ ਜੰਗ ਨਾ ਲੱਗੇ, ਚੂੜੇ ਭੰਨ ਕੇ ਨਾ ਰੋਣ ਮੁਟਿਆਰਾਂ। ਹਾਂ, ਵਿਹੜੇ ਖੇੜੇ ਰਹਿਣ ਵਸਦੇ, ਫੌਜੀ ਘਰੀਂ ਨਾ ਮੁੜਨ ਵਣਤਾਰਾਂ। ਹਾਂ, ਬੰਦੇ ਖਾਣੀ ਜੰਗ ਨਾ ਲੱਗੇ, ਆ ਪੁੱਤ ਖਾਣੀ ਜੰਗ ਨਾ ਲੱਗੇ, ਸ਼ਾਲਾ ਜੁਗ ਜੁਗ ਜੀਣ ਏ ਬਹਾਰਾਂ। ਓ ਬੰਦੇ ਖਾਣੀ ਜੰਗ ਨਾ ਲੱਗੇ, ਓ ਪੁੱਤ ਖਾਣੀ ਜੰਗ ਨਾ ਲੱਗੇ।